ਦਰਿੰਦਰ ਸ਼ਾਸਤਰੀ ਇਹਦੇ ਵਰਗੇ ਜਿਹੜੇ ਹੋਰ ਵੀ ਆਪਣੇ ਆਪ ਨੂੰ ਸਮਝਦੇ ਨੇ ਕਿ ਇਦਾਂ ਕਰਦਾਂਗੇ ਉਦਾਂ ਕਰ ਕਰਦਾਂਗੇ ਔਰ ਸਾਡੀ ਪੰਜਾਬ ਸਰਕਾਰ ਤੱਕ ਇਹ ਮੈਸੇਜ ਪਹੁੰਚਾਣੇ ਕਿ ਅੱਜ ਇੱਕ ਬੜਾ ਵੱਡਾ ਇੱਥੇ ਪਾਸਟਰਸ ਦਾ ਇਕੱਠ ਹੋਇਆ ਔਰ ਇਹ ਹੁਣ ਅੱਗੇ ਲੱਖਾਂ 'ਚ ਜਾਣ ਵਾਲਾ ਜੇ ਅਗਰ ਦਰਿੰਦਰ ਸ਼ਾਸਤਰੀ ਇੱਥੇ ਆਇਆ ਤੇ ਕੱਲ ਨੂੰ ਕੋਈ ਖੂਨੀ ਟਕਰਾਅ ਹੋਇਆ ਤੇ ਇਹਦਾ ਜ਼ਿੰਮੇਵਾਰ ਪੰਜਾਬ ਸਰਕਾਰ ਹੋਏਗਾ ਔਰ ਨੈਸ਼ਨਲ ਮੀਡੀਆ ਔਰ ਬਾਕੀ ਸਾਰਾ ਮੀਡੀਆ ਅੱਜ ਮਸੀਹ ਭਾਈਚਾਰੇ ਦੇ ਇਸ ਕਿਉਂਕਿ ਅੱਜ ਦਾ ਜਿਹੜਾ ਮੇਨ ਵਿਸ਼ਾ ਆ ਉਹ ਇਹ ਆ ਕਿ ਦਰੇਂਦਰ ਸ਼ਾਸਤਰੀ ਹਮੇਸ਼ਾ ਹੀ ਜਿਹੜਾ ਮਸੀਹ ਭਾਈਚਾਰੇ ਦੇ ਇਸ ਸਿੱਖ ਸਿੱਖ ਭਾਈਚਾਰੇ ਦੇ ਕਰਕੇ ਉਹਨਾਂ ਦੇ ਸਾਡੇ ਦੋਨਾਂ ਭਾਈਚਾਰਿਆਂ 'ਚ ਪਾੜ ਪਾਉਣਾ ਚਾਹੁੰਦਾ ਔਰ ਉਹ ਜਦੋਂ-ਜਦੋਂ ਵੀ ਪੰਜਾਬ ਦੀ ਧਰਤੀ ਉੱਪਰ ਰਹਿੰਦਾ ਸਿੱਖ ਭਾਈਚਾਰੇ ਔਰ ਮਸੀਹ ਭਾਈਚਾਰੇ ਦੇ ਖਿਲਾਫ ਇੱਕ ਜ਼ਹਿਰ ਉਗਲ ਕੇ ਜਾਣਾ ਚਾਹੁੰਦਾ ਹੈ ਔਰ ਜਿਹੜੇ ਹੁਣੇ-ਹੁਣੇ ਤਾਜ਼ੇ ਉਹਦੇ ਬਿਆਨ ਆਏ ਨੇ ਦਰਿੰਦਰ ਸ਼ਾਸਤਰੀ ਦੇ ਉਹਨੇ ਕਿਹਾ ਕਿ ਮੈਂ ਪੈਦਲ ਯਾਤਰਾ ਕਰੂੰਗਾ ਔਰ ਸਾਨੂੰ ਇਸ ਗੱਲ ਦੀ ਪੂਰੀ-ਪੂਰੀ ਸ਼ੰਕਾ ਹੈ ਕਿ ਸਾਡੇ ਪੈਰੇ ਪੰਜਾਬ ਨੂੰ ਉਹ ਅੱਗ ਦਾ ਲਾਂਬੂ ਲਾ ਕੇ ਜਾਊਗਾ ਔਰ ਸਿੱਖ ਭਾਈਚਾਰੇ ਦੇ ਔਰ ਮੁਸਲਮਾਨ ਭਾਈਚਾਰੇ ਦੇ ਖਿਲਾਫ ਜਿਹੜਾ ਬਹੁਤ ਇੱਕ ਜ਼ਹਿਰ ਉਗਲ ਕੇ ਜਾਊਗਾ ਜਿਹੜਾ ਭਵਿੱਖ ਦੇ ਵਿੱਚ ਸਾਡੇ ਦੋਨਾਂ ਭਾਈਚਾਰਿਆਂ ਦੇ ਵਿੱਚ ਪਾੜ ਪਾਊਗਾ ਸੋ ਅਸੀਂ ਇਹ ਚਾਹੁੰਦੇ ਆ ਕਿ ਜਿਹੜੇ ਡੀਜੀਪੀ ਪੰਜਾਬ ਨੇ ਜਾਂ ਸਾਡਾ ਜਿਹੜਾ ਅੰਮ੍ਰਿਤਸਰ ਪ੍ਰਸ਼ਾਸਨ ਹੈ ਅਸੀਂ ਔਰ ਜਿਹੜੀ ਪੰਜਾਬ ਸਰਕਾਰ ਹੈ ਅਸੀਂ ਉਹਨਾਂ ਨੂੰ ਅਪੀਲ ਕਰਦੇ ਆਂ ਔਰ ਮੰਗ ਪੱਤਰ ਵੀ ਦੇਣ ਜਾ ਰਹੇ ਆਂ ਔਰ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਰਾਹੀਂ ਅਸੀਂ ਇਹ ਦੱਸਣਾ ਚਾਹੁੰਦੇ ਆਂ ਕਿ ਪੰਜਾਬ ਦੀ ਧਰਤੀ ਦੇ ਉੱਪਰ ਉਹ ਦਰੇਂਦਰ ਸ਼ਾਸਤਰੀ ਨਾਂ ਦਾ ਵਿਅਕਤੀ ਆਉਣਾ ਨਹੀਂ ਚਾਹੀਦਾ ਜੇਕਰ ਉਹ ਧਰਤੀ ਦੇ ਉੱਪਰ ਆਉਂਦਾ ਆ ਜੇਕਰ ਉਹ ਕਿਤੇ ਸਮਾਜਿਕ ਤੌਰ ਤੇ ਦੰਗੇ ਫਸਾਦ ਹੁੰਦੇ ਆ ਤੇ ਉਹਦੀ ਸਮੁੱਚੀ ਸਮੁੱਚੀ ਜਿਹੜੀ ਆ ਜ਼ਿੰਮੇਵਾਰੀ ਉਹ ਪੰਜਾਬ ਸਰਕਾਰ ਦੀ ਹੋਊਗੀ ਡੀਜੀਪੀ ਪੰਜਾਬ ਦੀ ਹੋਊਗੀ ਔਰ ਜਿਹੜੇ ਸਾਰਾ ਹੀ ਪੰਜਾਬ ਦਾ ਪ੍ਰਸ਼ਾਸਨ ਅਮਲਾ ਆ ਉਹ ਸਾਰੀ ਜਿਹੜੀ ਜ਼ਿੰਮੇਵਾਰੀ ਉਹਨਾਂ ਦੀ ਹੋਊਗੀ ਹੁਣ ਮੈਂ ਬੇਨਤੀ ਕਰਦਾ ਸਾਡੇ ਮਾਨਯੋਗ ਅਪੋਸਟਰ ਪਾਲ ਸੁਖਪਾਲ ਹਨ ਮਿਨਿਸਟਰੀ ਦੇ ਜਿਹੜੇ ਮੁਖ ਪ੍ਰਚਾਰਕ ਨੇ ਜਿਹੜੇ ਸਾਡੇ ਸਮਾਜ ਨੂੰ ਦਿਸ਼ਾ ਨਿਰਦੇਸ਼ ਦੇਣਾ ਚਾਹੁੰਦੇ ਨੇ ਔਰ ਮੈਂ ਚਾਹੁੰਨਾ ਹੈ ਕਿ ਉਹ ਵੀ ਜਿਹੜੇ ਮੀਡੀਆ ਦੇ ਨਾਲ ਰੂਬਰੂ ਹੋ ਕੇ ਇਸ ਗੱਲ ਦੇ ਉੱਪਰ ਚਾਨਣਾ ਪਾਉਣ ਮੇਰਾ ਨਾਮ ਸੁਖ ਪਾਲ ਸੁਖਪਾਲਾ ਮੈਂ ਖੁਦਾ ਦਾ ਦਾਸ ਸਭ ਤੋਂ ਪਹਿਲਾਂ ਮੈਂ ਸਰਵ ਸ਼ਕਤੀਮਾਨ ਖੁਦਾਵੰਦ ਦਾ ਧੰਨਵਾਦ ਕਰਦਾ ਇੱਕ ਬੜਾਈ ਅਹਿਮ ਤੇ ਸੰਗੀਨ ਮੁੱਦਾ ਆ ਉਹ ਆ ਦਰਿੰਦਰ ਸ਼ਾਸਤਰੀ ਮੈਂ ਇੱਕ ਧਾਰਮਿਕ ਆਗੂ ਹੋਣ ਦੇ ਨਾਤੇ ਇਹ ਜਿਹੜੀ ਆਪਣੀ ਆਵਾਜ਼ ਹੈ ਮੀਡੀਆ ਦੇ ਥਰੂ ਉਹਨਾਂ ਤੱਕ ਪਹੁੰਚਾਉਣਾ ਚਾਹਨਾ ਸਰਕਾਰਾਂ ਤੱਕ ਕਿ ਉਹਨੇ ਸਾਡੇ ਉੱਪਰ ਵੈਸੇ ਤੇ ਬੜੇ ਲੰਬੇ ਸਮੇਂ ਤੋਂ ਕਈ ਲੋਕ ਆ ਇੱਕ ਦੋਸ਼ ਲਗਾ ਰਹੇ ਕਿ ਅਸੀਂ ਧਰਮ ਪਰिवर्तन ਕਰੌਣੇ ਧਰਮ ਪਰिवर्तन ਕਰਾਨੇ ਆ ਇਸ ਵਾਰ ਇਹ ਬੜੀ ਵੱਡੀ ਸਾਜ਼ਿਸ਼ ਬਣਾਈ ਜਾ ਰਹੀ ਆ ਤੇ ਜਿਵੇਂ ਸਾਨੂੰ ਇਦਾਂ ਵੇਖਿਆ ਜਾ ਰਿਹਾ ਜਿੰਦਾਂ ਅਸੀਂ ਦੇਸ਼ਦ્રોਹੀ ਹੁੰਨੇ ਆ ਇਸ ਤਰ੍ਹਾਂ ਦੀਆਂ ਗੱਲਾਂ ਬਣਾਈਆਂ ਜਾ ਰਹੀਆਂ ਨਹੀਂ ਲੇਕਿਨ ਜਦੋਂ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਗੋਰੇ ਲੋਕ ਜਿਹੜੇ ਸਾਡੇ ਸਿੱਖ ਪ੍ਰਚਾਰਕ ਨੇ ਉਹਨਾਂ ਨੇ ਪ੍ਰਚਾਰ ਕੀਤਾ ਤੇ ਉਸ ਉਹ ਉਹ ਗੋਰੇ ਜਿਹੜੇ ਸਿੱਖ ਬਣ ਗਏ ਹਿੰਦੂਆਂ ਨੇ ਬਾਬਿਆਂ ਨੇ ਬੜਾ ਪ੍ਰਚਾਰ ਕੀਤਾ ਤੇ ਉਹ ਗੋਰੇ ਜਿਹੜੇ ਸੀ ਉਹ ਹਿੰਦੂ ਬਣ ਗਏ ਅੱਜ ਵੀ ਵਰਿੰਦਾਵਨ ਚ ਜਾਓ ਇੱਥੇ ਹੁਣ ਸਮਾਜ ਦਾ ਵਿਸ਼ਾ ਕੀ ਹੈ ਇੱਥੇ ਇੱਕ ਫਰੀडम ਆਫ ਚੁਆਇਸ ਹੈ ਕਿ ਹਰ ਇਨਸਾਨ ਨੂੰ ਜੋ ਅੱਛਾ ਲੱਗੇ ਉਹ ਕਰੇ ਤੇ ਹਰ ਧਰਮ ਆਪਣਾ ਪ੍ਰਚਾਰ ਕਰਦਾ ਔਰ ਸਭ ਤੋਂ ਜ਼ਿਆਦਾ ਧਰਮ ਧਰਮ ਦਾ ਪ੍ਰਚਾਰ ਤੇ ਇੱਥੇ ਹਿੰਦੂ ਦਾ ਹੋ ਰਿਹਾ ਹੈ ਲੇਕਿਨ ਹੁਣ ਸਵਾਲ ਇਹ ਕਿ ਅਗਰ ਕ੍ਰਿਸਚਨ ਲੋਗ ਆਪਣੇ ਪ੍ਰਭੂ ਦਾ ਬਾਈਬਲ ਦਾ ਪੈਗਾਮ ਦਿੰਦੇ ਨੇ ਤੇ ਕੋਈ ਕਿਸੇ ਨੂੰ ਚੰਗਾ ਲੱਗਦਾ ਤੇ ਉਹ ਉਹਨੂੰ ਸੁਣ ਕੇ ਵਿਸ਼ਵਾਸ ਕਰਦਾ ਪ੍ਰੇਰਿਤ ਕਰਦਾ ਆ ਉਹਦੇ ਜੀਵਨ 'ਚ ਅੱਛੀ ਸ਼ਾਂਤੀ ਆਂਦੀ ਆ ਤੇ ਇਹਨੂੰ ਇੱਕ ਧਰਮ ਪਰਿਵਰਤਨ ਦਾ ਮੁੱਦਾ ਬਣਾ ਕੇ ਕ੍ਰਿਸਚੀਅਨਿਟੀ ਨੂੰ ਔਰ ਸਿੱਖਾਂ ਨੂੰ ਆਪਸ 'ਚ ਲਾਉਣ ਦਾ ਇੱਕ ਬੜਾ ਗਹਿਰਾ ਡੂੰਗਾ ਤੇ ਗੰਦਾ ਪਲਾਨ ਬਚਿਆ ਜਾ ਰਿਹਾ ਜਿਹਦੇ ਵਿੱਚ ਦ੍ਰਿੰਦਰ ਸ਼ਾਸਤਰੀ ਇਹਦਾ ਬਹੁਤ ਵੱਡਾ ਮੋੜਾ ਆ ਜੋ ਪੰਜਾਬ ਦੇ ਵਿੱਚ ਆਣਾ ਚਾਹੁੰਦਾ ਆ ਔਰ ਪੰਜਾਬ ਦੇ ਵਿੱਚ ਪੈਦਲ ਯਾਤਰਾ ਕਰਨਾ ਚਾਹੁੰਦਾ ਆ ਔਰ ਜਿਵੇਂ ਇਹ ਮੁੱਦੇ ਚੁੱਕਦਾ ਕਿ ਜਿਹੜੇ ਸਿੱਖ ਨੇ ਉਹ ਪਗੜੀ ਦੇ ਵਿੱਚ ਮੈਂ ਚਰਚ ਵੇਖਦਾ ਆ 크ਰਿਸਚੀਅਨਿਟੀ ਨੂੰ ਵੇਖਦਾ ਮੈਨੂੰ ਅੱਗ ਲੱਗਦੀ ਆ ਹੁਣ ਸਵਾਲ ਆ ਕਿ ਬਾਈਬਲ ਨੂੰ ਉਹਨੂੰ ਕੋ ਪੜ ਬਾਈਬਲ ਸਭ ਤੋਂ ਪੁਰਾਣਾ ਗ੍ਰੰਥ ਆ ਉਹਦੇ ਵਿੱਚ 15 ਤੋਂ ਵੱਧ ਵਰੀ ਪਗੜੀ ਬੰਨੀ ਲੋਕਾਂ ਦੇ ਉੱਤੇ ਔਰ ਪਗੜੀ ਬੰਨੇ ਹੋਏ ਜਿਹੜੇ ਸੇਵਕ ਆ ਉਹਨਾਂ ਦਾ ਜ਼ਿਕਰ ਆਂਦਾ ਆ ਔਰ ਨਾਲੇ ਇੱਥੇ ਇਹ ਜਿਹੜਾ ਧਾਰਮਿਕ ਜੀਵਨ ਦਾ ਵਿਸ਼ਾ ਆ ਟਰਨ ਲਈ ਆ ਇਹ ਬਾਹਰੀ ਰੂਪ ਦਾ ਨਹੀਂ ਹੈ ਇਹ ਇਹ ਸਾਰੀਆਂ ਪਲੈਨਿੰਗਸ ਕਰਕੇ ਅ ਇੱਕ ਟਾਰਗੇਟ ਕੀਤਾ ਜਾਂਦਾ ਇੱਕ ਐਡੇ ਵੱਡੇ ਸ਼ਾਂਤਮਈ ਧਰਮ ਨੂੰ ਕਿਉਂਕਿ ਲੌਂਗ ਟਾਈਮ ਤੋਂ ਅਸੀਂ ਦੇਖ ਰਹੇ ਹਾਂ ਚਰਚਾਂ ਤੇ ਅਟੈਕ ਹੁੰਦੇ ਨੇ ਚਰਚਾਂ ਦੇ ਪਾਦਰੀ ਸਾਹਿਬ ਜਾਂ ਸਾਡੀਆਂ ਸੰਸਥਾਵਾਂ ਸ਼ਾਂਤ ਰਹਿੰਦੀਆਂ ਕਿਉਂਕਿ ਪ੍ਰਭੂ ਦੇ ਵਚਨ ਚ ਲਿਖਿਆ ਮਾਫ ਕਰੋ ਮਾਫ ਕਰੋ ਔਰ ਇਸ ਚੱਕਰ ਵਿੱਚ ਇਹ ਲੋਕ ਵੱਧ ਰਹੇ ਨੇ ਲੇਕਿਨ ਅਸੀਂ ਇਹ ਹੁਣ ਮੈਂ ਸਰਕਾਰਾਂ ਤੱਕ ਸੈਂਟਰ ਗਵਰਨਮੈਂਟ ਤੱਕ ਧਰਿੰਦਰ ਸ਼ਾਸਤਰੀ ਇਹਦੇ ਵਰਗੇ ਜਿਹੜੇ ਹੋਰ ਵੀ ਆਪਣੇ ਆਪ ਨੂੰ ਸਮਝਦੇ ਨੇ ਕਿ ਇਦਾਂ ਕਰਦਾਂਗੇ ਉਦਾਂ ਕਰ ਕਰਦਾਂਗੇ ਔਰ ਸਾਡੀ ਪੰਜਾਬ ਸਰਕਾਰ ਤੱਕ ਇਹ ਮੈਸੇਜ ਪਹੁੰਚਾਣੇ ਕਿ ਅੱਜ ਇੱਕ ਬੜਾ ਵੱਡਾ ਇੱਥੇ ਪਾਸਟਰਸ ਦਾ ਇਕੱਠ ਹੋਇਆ ਔਰ ਇਹ ਹੁਣ ਅੱਗੇ ਲੱਖਾਂ ਚ ਜਾਣ ਵਾਲਾ ਜੇ ਅਗਰ ਦਰੇਂਦਰ ਸ਼ਾਸਤਰੀ ਇੱਥੇ ਆਇਆ ਤੇ ਕੱਲ ਨੂੰ ਕੋਈ ਖੂਨੀ ਟਕਰਾਅ ਹੋਇਆ ਤੇ ਇਹਦਾ ਜ਼ਿੰਮੇਵਾਰ ਪੰਜਾਬ ਸਰਕਾਰ ਹੋਏਗਾ ਔਰ ਪੰਜਾਬ ਸਰਕਾਰ ਨੂੰ ਇੱਕ ਬੇਨਤੀ ਆ ਸਾਡੀਆਂ ਕਮਿਊਨਿਟੀ ਸੀ ਵੱਲੋਂ ਸਾਡੀਆਂ ਸੰਸਥਾਵਾਂ ਵੱਲੋਂ ਮਿਨਿਸਟਰੀਜ਼ ਵੱਲੋਂ ਸਾਰੇ ਸਾਡੇ ਜਿਹੜਾ ਸਿਕ ਕ੍ਰਿਸਚਨ ਸਮਾਜ ਦੇ ਵੱਲੋਂ ਕਿ ਇਹਦੇ ਤੇ ਨੱਥ ਪਾਈ ਜਾਵੇ ਨੂੰ ਰੋਕਿਆ ਜਾਵੇ ਨਹੀਂ ਤੇ ਇਹਦਾ ਜ਼ਿੰਮੇਵਾਰ ਪੰਜਾਬ ਸਰਕਾਰ ਹੋਏਗਾ ਹਾਂਜੀ ਜੀ ਕੀ ਏਜੰਡਾ ਕੀ ਹੈ ਕਿ ਇੱਥੇ ਆਉਂਦੇ ਨੇ ਪੰਜਾਬ ਦਾ ਦੌਰਾ ਕਰਦੇ ਨੇ ਉਹ ਵਿਰੋਧ ਕਿਸ ਤਰ੍ਹਾਂ ਕੀਤਾ ਜਾਊਗਾ ਵਿਰੋਧ ਅਸੀਂ ਆਪਣੇ ਬਹੁਤ ਸਾਰੇ ਵੱਡੇ ਇਕੱਠ ਨੂੰ ਲੈ ਕੇ ਕਾਲੀਆਂ ਝੰਡੀਆਂ ਲੈ ਕੇ ਪੂਰੀ ਤਰ੍ਹਾਂ ਦਾ ਰੋਸ ਪ੍ਰਦਰਸ਼ਨ ਕਰਾਂਗੇ ਉਹਦੇ ਸਰ ਜੀ ਇੱਕ ਬਿਆਨ ਕਾਫੀ ਧਾਰਮਿਕ ਆਗੂਆਂ ਨੂੰ ਦਿੱਤੇਲ ਦੇ ਵਕਫਾ ਧਰਮਾਂ ਦੇ ਆਗੂਆਂ ਨੂੰ ਕਿ ਨਾਲਜ ਦੇ ਕੇ ਕਨਵਰਸੇਸ਼ਨ ਕਰਾਇਆ ਜਾ ਰਿਹਾ ਹੈ ਇਹਦੇ ਡਾਕ ਜੀ ਕੀ ਜਵਾਬ ਦੇਣਾ ਚਾਹੋਗੇ ਦੇਖੋ ਜੀ ਇਹ ਜਿਹੜਾ ਲਾਲਚ ਦੇ ਕੇ ਕਹਿੰਦੇ ਕਿ ਧਰਮ ਪਰਵਰਤਨ ਕਰਾਉਂਦੇ ਐ ਇਹ ਅੱਜ ਤੱਕ ਕੋਈ ਵੀ ਸਾਬਤ ਨਹੀਂ ਕਰ ਪਾਇਆ ਇਹ ਸਿਰਫ ਅਫਵਾਹਾਂ ਨੇ ਔਰ ਇਹ ਸਿਰਫ ਅਫਵਾਹਾਂ ਬਲਾ ਕੇ ਲੋਕਾਂ ਦੇ ਦਿਮਾਗ 'ਚ ਇੱਕ ਗਲਤ ਸੋਚ ਨੂੰ ਪਾਇਆ ਜਾਂਦਾ ਤੂੰ ਹੀ ਦੱਸੋ ਵੀ ਕੋਈ ਬੰਦਾ ਇਹਨਾ ਨੀਚ ਹੋਏਗਾ ਕਿ 10 ਜਾਂ 50 ਜਾਂ 1000000 ਲੱਖ ਜਰ ਲਈ ਆਪਣਾ ਧਰਮ ਛੱਡ ਦੇ ਕੋਈ ਛੱਡ ਸਕਦਾ ਕੋਈ ਵੀ ਨਹੀਂ ਛੱਡ ਸਕਦਾ ਮੈਂ ਇੱਕ ਪ੍ਰੈਸਰ ਪਾਊਡਰ ਨੂੰ ਕਿਹਾ ਮੈਂ ਤੈਨੂੰ 10 ਲੱਖ ਦੇਣਾ ਹੈ ਚਲ ਤੂੰ ਮੇਰੇ ਕੋਲ ਆ 10 ਲੱਖ ਆਜਾ ਮੇਰੇ ਸਾਡੇ ਧਰਮ 'ਚ ਆਏਂਗਾ ਤੋ ਕਹਿੰਦਾ ਨਹੀਂ ਉਹ 10 ਲੱਖ ਦੇ ਜ ਨਹੀਂ ਇਹ ਤੇ ਸਿਰਫ ਅਫਵਾਹਾਂ ਔਰ ਇੱਕ ਨੈਗੇਟਿਵ ਵੇ ਬਣਾਈ ਜਾਂਦੀ ਆ ਕ੍ਰਿਸਚੀਅਨਿਟੀ ਦੇ ਖਿਲਾਫ ਕੰਟੀਨਿਊ ਦੇਖੋ ਜਿਹੜੇ ਗੋਰੇ ਨੇ ਉਹਨਾਂ ਕੋ ਪੈਆਂ ਦੀ ਕਮੀ ਆ ਇਹਨਾਂ ਨੇ ਕੀ ਦੱਸਿਆ ਹੈਗਾ ਉਹਨਾਂ ਨੂੰ ਸਿੱਖਾ ਨਹੀਂ ਜਾਂ ਹਿੰਦੂਆਂ ਨੇ ਤੇ ਉਹ ਗੋਰੇ ਹਿੰਦੂ ਬਣੇ ਜਾਂ ਸਿੱਖ ਬਣੇ ਉਹਨਾਂ ਨੂੰ ਕੋਈ ਚੰਗੀ ਗੱਲ ਲੱਗੀ ਉਹਨਾਂ ਦੇ ਦਿਲ ਕੀਤਾ ਲੱਗਵੇ ਮਗਰ ਅਸੀਂ ਪ੍ਰਚਾਰ ਕਰਦੇ ਆ ਜਿਹੜੀਆਂ ਚੰਗੀਆਂ ਗੱਲਾਂ ਦੇਖੋ ਚੰਗੀਆਂ ਗੱਲਾਂ ਦਾ ਪ੍ਰਚਾਰ ਹੁੰਦਾ ਨਾ ਬਾਈਬਲ ਜੋ ਮਾੜੀਆਂ ਗੱਲਾਂ ਦੇ ਵਿੱਚ ਕੋ ਲੱਗੇਗਾ ਬੰਦਾ ਤੁਸੀਂ ਦੱਸੋ ਅਗਰ ਅਸੀਂ ਮਾੜੀਆਂ ਗੱਲਾਂ ਦਾ ਪ੍ਰਚਾਰ ਕਰਦਾ ਕੌਣ ਸੁਨੇਗਾ ਇਹਦਾ ਮਤਲਬ ਬਹੁਤ ਵਧੀਆ ਗੱਲਾਂ ਸੀ ਦੱਸਦੇ ਜਿਹਦੇ ਪਿੱਛੇ ਲੋਕ ਲੱਗਦੇ ਨੇ। ਤੋਂ ਇਹ ਸਾਰੀਆਂ ਅਫਵਾਹਾਂ ਨੇ ਇਹਨਾਂ ਦਾ ਬਾਈਕਾਟ ਕੀਤਾ ਜਾਵੇ ਇਹੋ ਜੀਆਂ ਅਫਵਾਹਾਂ ਦਾ ਤੇ ਆਪਣੇ ਸਮਾਜ ਨੂੰ ਜਿੰਨੇ ਵੀ ਸਾਡੀ ਭਾਈ ਚਾਹ ਮਾਦੂ ਨੂੰ ਕੋਈ ਦਰਿੰਦਰ ਸ਼ਾਸਤਰੀ ਨੂੰ ਮੈਸੇਜ ਦੇਣਾ ਚਾਹੋ ਬਿਲਕੁਲ ਉਹ ਇੱਕ ਧਾਰਮਿਕ ਆਗੂ ਆ ਤੇ ਮੈਂ ਵੀ ਇੱਕ ਧਾਰਮਿਕ ਆਗੂ ਹਾਂ ਤੇ ਮੈਂ ਦਰਿੰਦਰ ਸ਼ਾਸਤਰੀ ਨੂੰ ਕਹਿਣਾ ਵੀ ਤੈਨੂੰ ਤੇਰੇ ਰੱਬ ਨੇ ਲੋਕਾਂ ਦੇ ਵਿੱਚ ਸ਼ਾਂਤੀ ਦਾ ਮੈਸੇਜ ਦੇਣ ਲਈ ਠਰਾਇਆ ਆ ਤੈਨੂੰ ਪਾੜ ਪਾਉਣ ਲਈ ਤੇ ਲੋਕਾਂ ਦੇ ਵਿੱਚ ਦੰਗੇ ਕਰਾਉਣ ਲਈ ਤੇ ਆਪਸ ਵਿੱਚ ਲੜਾਉਣ ਲਈ ਤੇ ਪੰਧੀਆਂ ਤੇ ਗੰਦੀਆਂ ਤੇ ਵਿਰੋਧ ਵਾਲੀਆਂ ਕਦੀ ਮੁਸਲਮ ਦੇ ਖਿਲਾਫ ਕਦੀ ਕ੍ਰਿਸ਼ਨ ਦੇ ਖਿਲਾਫ ਕਦੀ ਕਦੀ ਸਿੱਖਾਂ ਦੇ ਖਿਲਾਫ ਵੀ ਤੂੰ ਇਦਾਂ ਬੋਲਦਾ ਤੈਨੂੰ ਇਹ ਇਜਾਜ਼ਤ ਦਿੰਦਾ ਤੇਰਾ ਗ੍ਰੰਥ ਜਾਂ ਤੇਰਾ ਅਹੁਦਾ ਕਿ ਤੂੰ ਇਦਾਂ ਦੀਆਂ ਚੀਜ਼ਾਂ ਕਰੇ ਪੰਜਾਬ ਆਮ ਤੇ ਵਿਰੋਧ ਕੀਤਾ ਜਾਣਾ ਉਸ ਸੰਬੰਧ ਵਿੱਚ ਹੋਰ ਵੀ ਧਰਮਿਕ ਆਗੂ ਨੂੰ ਅਪੀਲ ਕਰੋਗੇ ਬਿਲਕੁਲ ਪੂਰਾ ਪੰਜਾਬ ਪੂਰੇ ਪੰਜਾਬ ਦੇ ਮੂਵਮੈਂਟ ਸ਼ੁਰੂ ਹੋ ਗਿਆ ਪੂਰੇ ਪੰਜਾਬ ਦੇ 크੍ਰਿਸਚੀਅਨਸ ਲੀਡਰ ਪਾਸਵਾਨ ਫਾਦਰਸ اور ਸਾਰੀਆਂ ਸੰਸਥਾਵਾਂ ਬਾਕੀ ਜਿਹੜੇ ਧਰਮ ਆ ਗਿਆ ਜੀ ਉਹ ਤੋਂ ਜਿਹੜੀ ਅਮਰ ਸੰਧੂ ਦਾ ਮਾਮਲਾ ਹੈ ਜਿਹੜੇ ਦੂਸਰੇ ਧਰਮ ਉਹ ਵੀ ਆਣਗੇ ਬਿਲਕੁਲ ਉਹ ਵੀ ਸਾਡੇ ਨਾਲ ਸ਼ਾਮਲ ਹੋਣਗੇ ਟਾਰਗੇਟ ਕਿਉਂ ਕੀਤਾ ਜਾਂਦਾ ਕਿਉਂਕਿ ਪਿਛਲੇ ਦਿਨ ਹੀ ਆਪਾਂ ਵੇਖਦੇ ਆਂ ਧਰਿੰਦਰ ਸ਼ਾਸਤਰੀ ਵੱਲੋਂ ਤੀਜੀ ਚੌਥੀ ਵਾਰ ਜਿਹੜਾ 크੍ਰਿਸਚੀਅਨਿਟੀ ਨੂੰ ਲੈ ਕੇ ਟਾਰਗੇਟ ਕੀਤਾ ਗਿਆ ਬਿਆਨਬਾਜ਼ੀ ਕੀਤੀ ਗਈ ਕੀ ਕਾਰਨ ਮੰਨਦੇ ਇਹ ਇਹਦੇ ਪਿੱਛੇ ਕੁਝ ਏਜੰਸੀਆਂ ਕਹਿ ਲੋ ਜਾਂ ਕੁਝ ਗੰਦੇ ਮਨਸੂਬੇ ਕਹਿ ਲੋ ਇਹ ਕੁਝ ਇਦਾਂ ਦੀਆਂ ਗੰਦੀਆਂ ਸੋਚਾਂ ਜਿਹੜੀਆਂ ਇਹਨਾਂ ਨੇ ਪਲਾਨ ਕੀਤੇ ਇਦਾਂ ਦੀਆਂ ਕੁਝ ਡੁੰਗੀਆਂ ਸਾਜਸਾਂ ਕਹਿ ਲਓ ਜਿਹੜਾ 크ਰਿਸਚੀਅਨਿਟੀ ਨੂੰ ਹਰ ਵਕਤ ਬਦਨਾਮ ਤੇ ਟਾਰਗੇਟ ਕੀਤਾ ਜਾਂਦਾ ਮੈਂ ਤਾਂ ਇਦਾਂ ਦਾ ਸਮਝਦਾ ਹਾਂ ਹਾਂਜੀ ਉੱਤਰ ਪ੍ਰਦੇਸ਼ ਸਰਕਾਰ ਕੋਲ ਕਾਨੂੰਨ ਲੈਂਦਾ ਗਿਆ ਹਾਂਜੀ ਇਸ ਤਰ੍ਹਾਂ ਪਰਿਵਰਤਨ ਦੇ ਸਬੰਧ ਵਿੱਚ ਉੱਤਰ ਪ੍ਰਦੇਸ਼ ਸਰਕਾਰ ਕੋਲੋਂ ਕਾਨੂੰਨ ਲੈਂਦਾ ਗਿਆ ਉਹੇ ਮੰਗ ਪੰਜਾਬ ਮੰਡਲ ਉੱਠ ਰਹੀ ਹੈ ਵੀ ਕਾਨੂੰਨ ਬਣਾਇਆ ਜਾਵੇ ਇਸ ਤਰ੍ਹਾਂ ਪਰਿਵਰਤਨ ਜਿਹਨੇ ਕਰਨਾ ਹੋ ਪਹਿਲੇ 2 ਸਾਲ ਜਿਹਨੇ ਵੀ ਮਹ ਲੋ ਇਸਾਈ ਬੰਨਿਆ ਪਹਿਲੇ 2 ਸਾਲ ਚਰਚ ਵਿੱਚ ਜਿਨ ਜਾਵੇ ਲੇਕਿਨ ਉਸ ਬਾਅਦ ਇਸਾਈ ਬਣਦਾ ਆ ਅਗਰ ਸਰਕਾਰ ਇਦਾਂ ਦੀ ਕੋਈ ਚੀਜ਼ ਮਲੋ ਵੈਸੇ ਤੇ ਇਦਾਂ ਦੀਆਂ ਚੀਜ਼ਾਂ ਦੀ ਜ਼ਰੂਰਤ ਹੀ ਨਹੀਂ ਹੈ ਮੈਂ ਸਮਝਦਾ ਕਿਉਂਕਿ ਹਰ ਇਨਸਾਨ ਕੋਈ ਬੇਵਕੂਫ ਤਾਂ ਨਹੀਂ ਹੈ ਕਿ ਜਿਹਦੇ ਮਰਜ਼ੀ ਪਿੱਛੇ ਲੱਜੇਗਾ ਇਹਦੇ ਬਾਅਦ ਗੱਲਾਂ ਜਿੱਦੋਂ ਨੂੰ ਮਰਜ਼ੀ ਬਣਾਈ ਜਾਓ ਠੀਕ ਹੈ ਕ੍ਰੁਸੇਡ ਦਾ ਮਤਲਬ ਹੈ ਇੱਕ ਸੱਚਾ ਸ਼ਾਂਤੀ ਦਾ ਮੈਸੇਜ ਔਰ ਜਦੋਂ ਵੀ ਅਸੀਂ ਜਿਹਨੂੰ ਕਹਿੰਨੇ ਕ੍ਰੁਸੇਡ ਜਦੋਂ ਆਪਾਂ ਕਰਦੇ ਹਾਂ ਕੀ ਉੱਥੇ ਕੋਈ ਦੰਗੇ ਦੀ ਸਿੱਖਿਆ ਦਿੱਤੀ ਜਾਂਦੀ ਹੈ ਕੀ ਉੱਥੇ ਕੋਈ ਲੜਾਈ ਦਾ ਗਿਆਨ ਦਿੱਤਾ ਜਾਂਦਾ ਉੱਥੇ ਤੇ ਜਿਹਹਾਦ ਨੂੰ ਇਹ ਬੁਲਾਵਾ ਨਹੀਂ ਨਹੀਂ ਉਹ ਬਣਾਈ ਗਈ ਹੈ ਉਹ ਇੱਕ ਅੱਛਾ ਮੈਸੇਜ ਹੈ ਫਿਰ ਹੋਇਆ ਕੀ ਦੇਖੋ ਅਸੀਂ ਇੰਨੇ ਅੱਛੇ ਦਿਲ ਦੇ ਨਾਲ ਆਪਣੇ ਭਾਈਚਾਰੇ ਦੇ ਵਿੱਚ ਕਿਸੇ ਕਿਸਮ ਦਾ ਟਕਰਾਅ ਨਾ ਹੋਵੇ ਅਸੀਂ ਬੰਦ ਵੀ ਕਰਤਾ ਇਸੇ ਕਰਕੇ ਜਦੋਂ ਦਫਿਸ਼ਤਾਂ ਤੋਂ ਬਾਅਦ ਇਹ ਬੈਨਡ ਹੋ ਗਿਆ ਜੀ ਇਹ ਕੁਝ ਛੇੜ ਸਵਰ ਉਹ ਇਦਾਂ ਦੀਆਂ ਗੱਲਾਂ ਕਰਦੇ ਨੇ ਲੇਕਿਨ ਇਸੇ ਕਰਕੇ ਅਸੀਂ ਉਹਦੇ ਵਿੱਚ ਬਾਅਦ ਵਿੱਚ ਇਹਨੂੰ ਨਹੀਂ ਯੂਜ਼ ਕੀਤਾ ਕਿ ਸਾਡੇ ਆਪਸੀ ਭਾਈਚਾਰੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਕ੍ਰੀਏਟ ਨਾ ਹੋਵੇ ਕੋਈ ਟਕਰਾਅ ਨਾ ਹੋਵੇ ਕਿਸੇ ਸ਼ਬਦ ਨੂੰ ਲੈ ਕੇ ਗੱਲ ਨੂੰ ਲੈ ਕੇ ਤੇ ਹੋਰ ਇਸ ਤੋਂ ਵੱਧ ਹੋ ਕੀ ਹੋ ਸਕਦਾ ਖلاف ਅਜੰਡਾ ਕੀ ਹੈ ਜਿਹੜਾ ਦਰਿੰਦਰ ਸਾਸਤੀ ਆ ਇਹ ਬਿਆਨ ਮਨਸ਼ਾ ਕੀ ਹੈ ਮਨਸ਼ਾ ਕੀ ਹੈ ਹੋਰ ਤਾਕਤ ਕੰਮ ਕਰਨੀ ਕੀ ਕਰਦੇ ਜੀ ਹਾਂ ਆਪ ਮੀਡੀਆ ਦੇ ਮਾਧਮ ਤੇ ਅਸੀਂ ਦੱਸਣਾ ਚਾਹੁੰਦੇ ਆ ਕਿ ਉਹ ਜਿਹੜੀਆਂ ਏਜੰਸੀਆਂ ਜਿਹੜੀਆਂ ਸ਼ੁਰੂ ਦੇ ਕ੍ਰਿਸਚੀਅਨ ਇੰਡੀ ਦੇ ਖਿਲਾਫ ਇੱਕ ਪ੍ਰੋਪਗੈਂਡਾ ਕਰਦੀਆਂ ਆ ਰਹੀਆਂ ਨੇ ਅਸੀਂ ਉਹਨਾਂ ਏਜੰਸੀਆਂ ਨੂੰ ਔਰ ਵਿਸ਼ੇਸ਼ ਤੌਰ ਤੇ ਉਹਨਾਂ ਸਰਕਾਰਾਂ ਨੂੰ ਵੀ ਆਗਾਹ ਕਰਨਾ ਚਾਹੁੰਦੇ ਆ ਕਿ ਇਹ ਮਸੀਹੀ ਧਰਮ ਉਹ ਨਹੀਂ ਹੋਣ ਰਿਹਾ ਠੀਕ ਹੈ ਸਾਡਾ ਮਸੀਹ ਧਰਮ ਹਮੇਸ਼ਾ ਸ਼ਾਂਤੀ ਪਸੰਦ ਕਰ ਸਾਡੀ ਬਾਈਬਲ ਇਹ ਕਹਿੰਦੀ ਹੈ ਕਿ ਤੁਸੀਂ ਪਿਆਰ ਕਰੋ ਸ਼ਾਂਤੀ ਕਰੋ ਪਰ ਅਸੀਂ ਇਹ ਸ਼ਾਂਤੀ ਦਾ ਸਾਡਾ ਸਿਲਾ ਇਹ ਨਾ ਸਮਝਿਆ ਜਾਵੇ ਕਿ 크੍ਰਿਸਚਨ ਸਮਾਜ ਜਿਹੜਾ ਆ ਉਹ ਕਮਜ਼ੋਰ ਹੈ ਸ਼ਾਇਦ ਕਿਸੇ ਪੱਖੋਂ ਜਿਹੜਾ ਬਿਲਕੁਲ ਡਰਪੋ ਗਿਆ ਅੱਜ ਤੁਸੀਂ ਦੇਖ ਸਕਦੇ ਹੋ ਕਿ ਸਮੁੱਚੇ ਪੰਜਾਬ ਦੇ ਅੰਦਰ ਸਮੁੱਚੇ ਪੰਜਾਬ ਦੇ ਅੰਦਰ ਸਾਡੀ ਧਾਰਮਿਕ ਲੋਬੀ ਆਈ ਹੈ ਹਰ ਇੱਕ ਜ਼ਿਲ੍ਹੇ ਦੇ ਵਿੱਚੋਂ ਸਾਡੇ ਮਾਨਯੋਗ ਪਾਸਟਰ ਸਾਹਿਬਾਨ ਬਿਸ਼ਪ ਸਾਹਿਬਾਨ ਐਲਡਰ ਸਾਹਿਬਾਨ ਆਏ ਨੇ ਔਰ ਵਿਸ਼ੇਸ਼ ਤੌਰ ਤੇ ਸਾਡੇ 크੍ਰਿਸਚਨ ਲੀਡਰ ਆਏ ਨੇ ਜਿਦੇ ਵਿੱਚ ਸਾਡੇ ਬਜ਼ੁਰਗ ਹਮੀਦ ਮਸੀਹ ਜੀ ਵੀ ਸ਼ਾਮਲ ਨੇ ਸਾਡੇ ਸੁਰਜੀਤਾ ਪਾਪੜੀ ਜਸਪਾਲ ਜੀ ਵੀ ਵੀਡੀਓ ਗੋਰੀਆ ਜੀ ਸਾਡੇ ਸੁਭਾਸ਼ ਤੋਂ ਬਹੁਤ ਸਾਰੀਆਂ ਸ਼ਖਸੀਅਤਾਂ ਜਿਹੜੀਆਂ ਅੱਜ ਇਸ ਇਸ ਵਿਰੋਧ ਦੇ ਵਿੱਚ ਸ਼ਾਮਲ ਹੋਈਆਂ ਔਰ ਰਾਜ ਅਸੀਂ ਇਸ ਮੰਚ ਤੋਂ ਵਿਸ਼ੇਸ਼ ਤੌਰ ਤੇ ਮੀਡੀਆ ਦੇ ਮੰਚ ਤੋਂ ਕੇਂਦਰ ਸਰਕਾਰ ਨੂੰ ਆਗਾਹ ਕਰਨਾ ਚਾਹੁੰਦੇ ਆ ਔਰ ਪੰਜਾਬ ਸਰਕਾਰ ਜਿਹੜੀ ਆ ਉਹਨਾਂ ਨੂੰ ਵੀ ਆਗਾਹ ਕਰਨਾ ਚਾਹੁੰਦੇ ਆ ਕਿ ਜਦੋਂ ਜਦੋਂ ਇਹ ਦਰਿੰਦਰ ਸ਼ਾਸਤਰੀ ਸਾਡੇ ਪਿਆਰੇ ਪੰਜਾਬ ਦੀ ਧਰਤੀ ਉੱਪਰ ਆਇਆ ਆ ਇਨੇ ਹਮੇਸ਼ਾ ਸਾਡੇ ਪੰਜਾਬ ਦੀ ਧਰਤੀ ਦੇ ਉੱਪਰ ਆ ਕੇ ਹੇਟ ਸਪੀਚ ਕੀਤੀ ਆ ਗਲਤ ਬਿਆਨਬਾਜ਼ੀ ਕੀਤੀ ਆ ਆ ਅਗਰ ਤੁਸੀਂ ਚੰਨ ਮਹੀਨੇ ਪਿੱਛੇ ਜਲੋ ਤੇ ਜਦੋਂ ਇਹ ਦਰੇਂਦਰ ਸ਼ਾਸਤੀ ਹਰਮੰਦਰ ਸਾਹਿਬ ਆਉਂਦਾ ਪਗੜੀ ਪਾ ਕੇ ਅੰਦਰ ਮੱਥਾ ਟੇਕਦਾ ਔਰ ਬਾਹਰ ਆਉਂਦੇ ਆਈ ਕ੍ਰਿਸਚਨ ਸਮਾਜ ਦੇ ਖਿਲਾਫ ਜਿਹੜੀ ਆ ਇੱਕ ਮੰਦੀਪ ਪੱਦੀ ਸ਼ਬਦਾਵਲੀ ਵਰਤਦਾ ਜਿਹੜਾ ਸਾਡਾ ਪਵਿੱਤਰ ਬਾਈਬਲ ਦਾ ਸ਼ਬਦ ਹੇਲੇਲੂਇਆ ਉਨੂੰ ਅਤਰਾੜ ਮਰੋੜ ਕੇ ਬੇਅਦਬੀ ਦੇ ਤਰੀਕੇ ਨਾਲ ਹੇਲੇ ਹੁਲਾ ਕਰਕੇ ਬੋਲਦਾ ਇਹ ਵੀ ਉਹਦਾ ਜਿਹੜਾ ਸੀਗਾ ਸਾਡੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਆ ਇਹਨੇ ਔਰ ਜਦੋਂ ਹਰਮੰਦਰ ਸਾਹਿਬ ਤੋਂ ਨਿਕਲ ਕੇ ਇਹ ਪਠਾਨਕੋਟ ਜਾਂਦੇ ਜਾਂਦੇ ਇਹਦੇ ਬਿਆਨ ਬਦਲ ਜਾਂਦੇ ਸ਼ਾਮ ਹੁੰਦੇ ਹੁੰਦੇ ਉੱਤੇ ਜਾ ਕੇ ਕਹਿੰਦਾ ਕਿ ਇਹ ਜਿਹੜਾ ਹਰਮੰਦਰ ਸਾਹਿਬ ਦੇ ਅੰਦਰ ਅਸੀਂ ਹਿੰਦੂ ਭਾਈਚਾਰੇ ਦੀ ਜਿਹੜੀ ਰਮਾਇਣ ਆ ਗ੍ਰੰਥ ਰਮਾਇਣ ਆ ਅਸੀਂ ਉਹਦਾ ਪਾਠ ਜਿਹੜਾ ਹਰਮੰਦਰ ਸਾਹਿਬ ਦੇ ਵਿੱਚ ਕਰਾਂਗੇ ਔਰ ਜਿਹੜੀ ਤਾਜ਼ਾ ਹੁਣ ਇਹਦੇ ਬਿਆਨ ਆਏ ਆ ਇਹ ਕਹਿੰਦਾ ਕਿ ਮੈਂ ਜਿਹੜਾ ਪੰਜਾਬ ਦੇ ਅੰਦਰ ਪੈਦਲ ਯਾਤਰਾ ਕਰੂੰਗਾ ਔਰ ਮੈਨੂੰ ਚਾਹੇ ਉਹਦੇ 'ਚ ਮੇਰੇ ਪ੍ਰਾਣ ਨਿਸ਼ਾਵਰ ਹੋ ਜਾਣ ਤਾਂ ਵੀ ਸਾਨੂੰ ਪਰਵਾਹ ਨਹੀਂ ਹੈ ਪਰ ਮੈਂ ਅੱਜ ਪੰਜਾਬ ਸਰਕਾਰ ਨੂੰ ਆ ਤੁਹਾਡੇ ਮੀਡੀਆ ਦੇ ਮਾਧਿਅਮ ਤੋਂ ਦੱਸਣਾ ਚਾਹੁੰਦਾ ਕਿ ਜੇਕਰ ਇਹ ਪੰਜਾਬ ਦੀ ਧਰਤੀ ਦੇ ਉਪਰ ਆਉਂਦਾ ਆ ਤੇ ਜੇਕਰ ਦੋ ਕੌਮਾਂ ਦਾ ਟਕਰਾਅ ਹੁੰਦਾ ਆ ਕੋਈ ਖੂਨ ਖਰਾਬਾ ਹੁੰਦਾ ਆ ਉਹਦੀ ਜ਼ਿੰਮੇਵਾਰੀ ਪੂਰੀ ਤੇ ਪੂਰੀ ਜਿਹੜੀ ਪੰਜਾਬ ਸਰਕਾਰ ਦੀ ਹੋਊਗੀ ਉਹਦੀ ਪੂਰੀ ਤੇ ਪੂਰੀ ਜ਼ਿੰਮੇਵਾਰੀ ਜਿਹੜੀ ਹੈ ਡਾਇਰੈਕਟਰ ਜਨਰਲ ਆਫ ਪੁਲਿਸ ਦੀ ਹੋਏਗੀ ਔਰ ਅਸੀਂ ਬਹੁਤ ਜਲਦੀ ਇੱਕ ਤੋਂ ਦੋ ਦਿਨਾਂ ਚ ਅਸੀਂ ਡੀਜੀਪੀ ਸਾਹਿਬ ਨੂੰ ਮਿਲ ਕੇ ਵੀ ਮੰਗ ਪੱਤਰ ਦੇਵਾਂਗੇ ਔਰ ਮੁੱਖ ਮੰਤਰੀ ਨੂੰ ਮੰਗ ਪੱਤਰ ਦੇਵਾਂਗੇ ਔਰ ਅੱਜ ਜਿਹੜਾ ਲੋਕਲ ਪ੍ਰਸ਼ਾਸਨ ਹੈ ਚਾਹੇ ਉਹ ਡੀਸੀ ਹੋਵੇ ਚਾਹੇ ਪੁਲਿਸ ਕਮਿਸ਼ਨਰ ਹੋਵੇ ਚਾਹੇ ਸਾਡੇ ਇੱਥੇ ਡੀਆਈਜੀ ਸਾਹਿਬ ਹੋਣ ਅਸੀਂ ਸਾਰਿਆਂ ਨੂੰ ਸਮੂੱਚੇ ਜੜਿਆ ਸਾਡੀ ਧਾਰਮਿਕ ਲੋਬੀ ਔਰ ਸਮਾਜਿਕ ਲੋਬੀ ਰਾਜਨੀਤਿਕ ਲੋਬੀ ਅਸੀਂ ਸਾਰਿਆਂ ਨੂੰ ਮੰਗ ਪੱਤਰ ਦੇ ਕੇ ਜਾਣੂ ਕਰਵਾਵਾਂਗੇ ਸਿਰਫ ਚਰਚਾ ਚ ਰਹਿਣ ਵਾਸਤੇ ਵਾਦੇ ਬਿਆਨ ਦੇ ਰਹੇ ਕਿ ਹੋਰ ਹੰਡਾ ਦੇਖੋ ਮੈਂ ਹੈਰਾਨ ਹੋ ਜਾਣਾ ਕਿ ਇਹ ਦਰਿੰਦਰ ਸ਼ਾਸਤਰੀ ਇੱਕ ਪ੍ਰਚਾਰਕ ਆ ਇਹਨੂੰ ਤੇ ਚਾਹੀਦਾ ਕਿ ਸ਼ਾਂਤੀ ਦਾ ਸੰਦੇਸ਼ ਦੇਣਾ ਆਪਣੇ ਪਿਆਰੇ ਭਾਰਤ ਨੂੰ ਏਕਤਾ ਦੇ ਸੂਤਰ ਦੇ ਵਿੱਚ ਬੰਨਣਾ ਪਰ ਸਾਨੂੰ ਇਹ ਲੱਗ ਰਿਹਾ ਹੈ ਕਿ ਇਹਦੇ ਪਿੱਛੇ ਬਹੁਤ ਜੜੀਆਂ ਤਾਕਤਵਰ ਦੇਸ਼ ਨੂੰ ਪਾੜਨ ਵਾਲੀਆਂ ਸਮਾਜਿਕ ਜੜੀਆਂ ਕਦਰਾਂ ਕੀਮਤਾਂ ਨੂੰ ਤੋੜ-ਫੋੜ ਕਰਨ ਵਾਲੀਆਂ ਨਫ਼ਰਤ ਫਲਾਉਣ ਵਾਲੀਆਂ ਏਜੰਸੀਆਂ ਕੰਮ ਕਰ ਰਹੀਆਂ ਔਰ ਇਹਦੇ ਪਿੱਛੇ ਆਰਐਸਐਸ ਵਰਗੀਆਂ ਜੜੀਆਂ ਸੰਸਥਾਵਾਂ ਕੰਮ ਕਰ ਰਹੀਆਂ ਔਰ ਇਹ ਇਹ ਨਾ ਸਿਰਫ 크੍ਰਿਸਚੀਅਨ ਦੇ ਖਿਲਾਫ ਬੋਲਦਾ ਹੈ ਬਲਕਿ ਮੁਸਲਿਮ ਦੇ ਖਿਲਾਫ ਵੀ ਬੋਲਦਾ ਹੈ ਔਰ ਸਿੱਖ ਵੀਰਾਂ ਦੇ ਖਿਲਾਫ ਵੀ ਬੋਲਦਾ ਹੈ ਔਰ 크੍ਰਿਸਚੀਅਨਿਟੀ ਦੇ ਖਿਲਾਫ ਵੀ ਬੋਲਦਾ ਹੈ। ਕ੍ਰਿਸਚੀਅਨ ਕਮਿਊਨਿਟੀ ਦੀ ਜੋ ਰਣਨੀਤੀ ਆਉਗੀ ਉਹ ਹੈਗੀ ਅਗੇ ਅਜੰਡਾ ਹੋਏਗਾ ਅੱਗੇ ਤੁਹਾਡਾ ਮਤ ਹੁੰਦਾ। ਦੇਖੋ ਅੱਜ ਤੁਸੀਂ ਦੇਖ ਸਕਦੇ ਹੋ ਕਿ ਸਮੁੱਚਾ ਪੰਜਾਬ ਦੀ ਲੀਡਰਸ਼ਿਪ ਬੈਠੀ ਹੈ। ਸਮੁੱਚੇ ਪੰਜਾਬ ਦੇ ਸਾਡੇ ਰਾਜਨੀਤਿਕ ਆਗੂ ਬੈਠੇ ਨੇ, ਸਮਾਜਿਕ ਆਗੂ ਬੈਠੇ ਨੇ ਔਰ ਵਿਸ਼ੇਸ਼ ਤੌਰ 'ਤੇ ਸਾਡੀ ਲੌਬੀ ਹੈ ਜਿਨ੍ਹਾਂ ਦਾ ਅਸੀਂ ਤਹਿ ਦਿਲੋਂ ਸਤਿਕਾਰ ਕਰਦੇ ਹਾਂ ਜਿਹੜੇ ਸਾਡੇ ਧਾਰਮਿਕ ਲੌਬੀ ਕੈਥੋਲਿਕ ਦੇ ਫਾਦਰ ਸਾਹਿਬਾਨ ਸੀਆਈਐਨਏ ਮੈਥੋਡਿਸਟ ਸਾਲਵੇਸ਼ਨ ਆਰਮੀ ਪੈਂਟਿਕੋਸਟਲ ਸਾਰੀ ਸਾਡੀ ਡਿਨੋਮੀਨੇਸ਼ਨ ਸਮੁੱਚੇ ਪੰਜਾਬ ਦੇ ਅੰਦਰੋਂ ਬੈਠੇ ਆਂ ਔਰ ਅਸੀਂ ਤੁਹਾਡੇ ਮੀਡੀਆ ਦੇ ਮਾਧਮ ਦਾ ਇਹ ਦੱਸਣਾ ਚਾਹੁੰਦੇ ਆ ਕਿ ਇਹ ਜਿਹੜਾ ਦਰੇਂਦਰ ਸ਼ਾਸਤਰੀ ਹੈ ਇਹਦੀ ਅਸੀਂ ਪੰਜਾਬ ਦੇ ਅੰਦਰ ਜਿਹੜੀ ਬਿਲਕੁਲ ਐਂਟਰੀ ਨੂੰ ਬੈਨ ਕਰਵਾਉਣਾ ਚਾਹੁੰਨੇ ਸਰਕਾਰਾਂ ਤੋਂ ਇਹਦੇ ਕਦਮ ਜਿਹੜੇ ਪੰਜਾਬ ਦੀ ਪਾਕ ਧਰਤੀ ਉੱਪਰ ਇਹਦੇ ਨਾਕਾਮ ਨਾਪਾਕ ਕਦਮ ਅਸੀਂ ਨਹੀਂ ਪੈਣਦਿਆਂਗੇ ਕਿਉਂਕਿ ਅਸੀਂ ਜਦ ਦਾ ਸਾਡਾ ਭਾਰਤ ਦੇਸ਼ ਆਜ਼ਾਦ ਹੋਇਆ ਅਸੀਂ ਸਿੱਖ ਵੀਰ ਵੀ ਬਿਲਕੁਲ ਇੱਕ ਦੂਸਰੇ ਦੇ ਨਾਲ ਮਿਲ ਕੇ ਰਹਿੰਨੇ ਆ ਹਿੰਦੂ ਵੀਰ ਵੀ ਮਿਲ ਕੇ ਰਹਿੰਨੇ ਆ ਕ੍ਰਿਸਚੀਅਨ ਮੁਸਲਿਮ ਅਸੀਂ ਸਾਰੇ ਬੜੀ ਸ਼ਾਂਤੀ ਨਾਲ ਬੜੇ ਪਿਆਰ ਦੇ ਨਾਲ ਮਿਲ ਕੇ ਰਹੋਣੇ ਆ ਪਰ ਇਸ ਤਰੀਕੇ ਦੇ ਜਿਹੜੇ ਦਰਿੰਦਰ ਸ਼ਾਸਤਰੀ ਵਰਗੇ ਜਿਹੜੇ ਚਾਲਾਕ ਲੋਕ ਨੇ ਛਾਤਰ ਲੋਕ ਨੇ ਜਿਹੜੇ ਏਜੰਸੀਆਂ ਦੇ ਹੱਥ ਦੇ ਖਡੌਣੇ ਬਣ ਕੇ ਖੇਲਦੇ ਨੇ ਸਰਕਾਰਾਂ ਦੇ ਹੱਥ ਦੇ ਖਡੌਣੇ ਬਣ ਕੇ ਖੇਲਦੇ ਨੇ ਅਸੀਂ ਪੰਜਾਬ ਦੀ ਧਰਤੀ ਦੇ ਉੱਪਰ ਇਹਦੇ ਕਦਮ ਨਹੀਂ ਪੈਣ ਦੇਵਾਂਗੇ ਅਸੀਂ ਬਹੁਤ ਜਲਦੀ ਡੀਜੀਪੀ ਪੰਜਾਬ ਨੂੰ ਵੀ ਮੰਗ ਪੱਤਰ ਦੇਵਾਂਗੇ ਔਰ ਯਕੀਨੀ ਬਣਾਉਣਾ ਪਊਗਾ ਉਹਨਾਂ ਨੂੰ ਕਿ ਇਹ ਪੰਜਾਬ ਦੀ ਧਰਤੀ ਉੱਪਰ ਇਹਦੇ ਨਾ ਪਾਕ ਕਦਮ ਨਹੀਂ ਪੈਣਗੇ ਔਰ ਅਸੀਂ ਸੀਐਮ ਸਾਹਿਬ ਨੂੰ ਮਿਲ ਕੇ ਇਹਦੇ ਬਾਰੇ ਜਾਣੂ ਕਰਾਵਾਂਗੇ ਔਰ ਲੋਕਲ ਪ੍ਰਸ਼ਾਸਨ ਨੂੰ ਮਿਲ ਕੇ ਕਰਾਵਾਂਗੇ ਜੇਕਰ ਨਹੀਂ ਸੁਣਵਾਈ ਹੁੰਦੀ ਤਾਂ ਫਿਰ ਅਗਲਾ ਐਕਸ਼ਨ ਅਗਰ ਫਿਰ ਵੀ ਸਰਕਾਰਾਂ ਦੀ ਕੋਈ ਢਿੱਲ ਰਹਿ ਜਾਂਦੀ ਹੈ ਨਾਕਾਮੀ ਰਹਿ ਜਾਂਦੀ ਹੈ ਜਾਂ ਪ੍ਰਸ਼ਾਸਨ ਦੀ ਕੋਈ ਨਾਕਾਮੀ ਰਹਿ ਜਾਂਦੀ ਹੈ ਤੇ ਫਿਰ ਅਸੀਂ ਅੱਜ ਸੈਂਕੜਿਆਂ ਦੀ ਗਿਣਤੀ 'ਚ ਇਕੱਠੇ ਹੋਏ ਆਂ ਉਹ ਕੱਲ ਨੂੰ ਅਸੀਂ ਹਜ਼ਾਰਾਂ ਦੀ ਗਿਣਤੀ 'ਚ ਹੋਵਾਂਗੇ ਤੇ ਉਸ ਤੋਂ ਬਾਅਦ ਅਸੀਂ ਲੱਖਾਂ ਦੀ ਗਿਣਤੀ ਦੇ ਵਿੱਚ ਹਰ ਇੱਕ ਜਿਹੜੇ ਆ ਸਾਡੇ ਬਾਰਡਰ ਪੁਆਇੰਟ ਹੋਣਗੇ ਹਰ ਇੱਕ ਸਾਡੇ ਪੰਜਾਬ ਦੇ ਐਂਟਰੀ ਪੁਆਇੰਟ ਹੋਣਗੇ 에어ਪੋਰਟ ਹੋਣਗੇ ਰੇਲਵੇ ਸਟੇਸ਼ਨ ਹੋਣਗੇ ਜਿੱਥੇ ਕਿ ਹੈਲੀਪੈਡ ਬਣਾ ਆਊਗਾ ਅਸੀਂ ਉਥੇ ਵਿਰੋਧ ਕਰਾਂਗੇ ਅਸੀਂ ਪੂਰੀਆਂ ਸੜਕਾਂ ਦੇ ਉੱਪਰ ਸਾਡੀ ਸੰਗਤ ਜਿਹੜੀ ਹੈ ਪੂਰੇ ਲੰਮੇ ਪੈ ਕੇ ਪ੍ਰਦਰਸ਼ਨ ਕਰੂਗੀ ਕਾਲੀਆਂ ਝੰਡੀਆਂ ਵੀ ਵਿਖਾਵਾਂਗੇ ਪੁਤਲੇ ਵੀ ਸਾੜਾਂਗੇ ਔਰ ਜਿਹੜਾ ਖੂਨ ਖਰਾਬਾ ਅਗਰ ਦੋ ਕੌਮਾਂ ਦੇ ਟਕਰਾਰ ਦੇ ਵਿੱਚ ਹੁੰਦਾ ਉਹਦੀ ਸਾਰ ਸਪਸ਼ਟ ਸ਼ਬਦਾਂ ਦੇ ਵਿੱਚ ਜਿਹੜੀ ਜ਼ਿੰਮੇਵਾਰੀ ਹੈ ਉਹ ਪੰਜਾਬ ਸਰਕਾਰ ਦੀ ਹੋਏਗੀ ਉਹ ਭਾਰਤ ਸਰਕਾਰ ਦੀ ਹੋਏਗੀ ਔਰ ਪੰਜਾਬ ਪ੍ਰਸ਼ਾਸਨ ਦੀ ਹੋਊਗੀ ਜਿਹੜੀ ਅੱਜ ਦੀ ਮੀਟਿੰਗ ਰੱਖੀ ਗਈ ਆ ਕਿਸ ਵਾਸਤੇ ਰੱਖੀ ਮੇਰਾ ਨਾਮ ਹਮੀਦ ਮਸੀ ਪ੍ਰਧਾਨ ਪੰਜਾਬ ਕ੍ਰਿਸਟਨ ਮੂਵਮੈਂਟ ਅੱਜ ਦੀ ਜਿਹੜੀ ਮੀਟਿੰਗ ਆ ਸੁਖਬਾਲ ਰਾਣਾ ਮinistry ਵੱਲੋਂ ਇਹ ਆਰਗੇਨਾਈਜ਼ ਕੀਤੀ ਗਈ ਔਰ ਉਹ ਆਰਗੇਨਾਈਜ਼ ਤਾਂ ਬੇਸ਼ੱਕ ਉਹਨਾਂ ਵੱਲੋਂ ਕੀਤੀ ਗਈ ਪਰ ਇਹਦੇ ਨਾਲ ਜਿਹੜਾ ਪੂਰਾ ਪੰਜਾਬ ਆ ਉਹਨਾਂ ਦੀ ਇਸ ਮੰਗ ਦੇ ਨਾਲ ਇਸ ਆਵਾਜ਼ ਦੇ ਨਾਲ ਪੂਰੀ ਤਰ੍ਹਾਂ ਸਹਿਮਤ ਆ ਜੋ ਜੋ ਵੀ ਅੱਜ ਦੀ ਮੀਟਿੰਗ ਉਹ ਆਰਗੇਨਾਈਜ਼ ਕੀਤੀ ਗਈ ਅੱਜ ਦੀ ਮੀਟਿੰਗ ਉਹ ਆਰਗੇਨਾਈਜ਼ ਕਰਨ ਦਾ ਮਕਸਦ ਇਹ ਥੇ ਸੀਗਾ ਇੱਕ ਤਰਿੰਦਰ ਸ਼ਾਸਤਰੀ ਨਾਂ ਦਾ ਵਿਅਕਤੀ ਹੈਗਾ ਜਿਹੜਾ ਕਿ ਜੱਜ ਜੱਦ ਵੀ ਪੰਜਾਬ ਚ ਆਉਂਦਾ ਆ ਉਹ ਕ੍ਰਿਸ਼ਚਨਾ ਦੀ ਤੇ ਸਿੱਖਾਂ ਦੇ ਵਿੱਚ ਨਾ ਲੜਾਈ ਕਰਾਉਂਦਾ ਨਾ ਮਨਸੂਬੇ ਤਿਆਰ ਕਰਦਾ ਔਰ ਮੈਂ ਇਹ ਸਮਝਦਾ ਕਿ ਉਹ ਜਦੋਂ ਅੱਗੇ ਗੱਲ ਕਰਦਾ ਆ ਉਹ ਆਪਣੇ ਆਪ ਹੀ ਕਰਦਾ ਉਹਦੇ ਪਿੱਛੇ ਕੁਝ ਸ਼ਕਤੀਆਂ ਨੇ ਜਿਹੜੀਆਂ ਇਸ ਸਾਲਾ ਉਹਨੂੰ ਕਰਨ ਲਈ ਪ੍ਰੇਰਿਤ ਕਰਦੀਆਂ ਨੇ ਉਹ ਪੰਜਾਬ ਦੇ ਵਿੱਚ ਕ੍ਰਿਸ਼ਨਾ ਵਿੱਚ ਤੇ ਸਿੱਖਾਂ ਦੇ ਵਿੱਚ ਇੱਕ ਯੁੱਧ ਛੁੜੇੜਨਾ ਚਾਹੁੰਦਾ ਔਰ ਜਿਸ ਤਰ੍ਹਾਂ ਉਹਨਾਂ ਨੇ ਮਨੀਪੁਰ ਦੇ ਵਿੱਚ ਛੇੜਿਆ ਜਿਸ ਤਰ੍ਹਾਂ ਉਹਨਾਂ ਨੇ ਪਹਿਲਾਂ ਪਿਛਲੇ ਸਮੇਂ ਦੇ ਵਿੱਚ ਓਡੀਸ਼ਾ ਦੇ ਵਿੱਚ ਕੀਤਾ ਜਿਸ ਤਰ੍ਹਾਂ ਉਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਮੱਧਿਆ ਪ੍ਰਦੇਸ਼ ਚ ਕੀਤਾ ਜਿਸ ਤਰ੍ਹਾਂ ਮੌਜੂਦਾ ਸਮੇਂ ਦੇ ਵਿੱਚ ਉਹ ਛਤੀਸਗੜ ਦੇ ਵਿੱਚ ਕਰ ਰਹੇ ਨੇ ਉਹ ਚਾਹੁੰਦਾ ਕੋਸੇ ਤਰੀਕੇ ਦਾ ਜਿਹੜਾ ਲੜਾਈ ਝਗੜਾ ਉਹ ਪੰਜਾਬ ਵਿੱਚ ਵੀ ਛੇੜਿਆ ਜਾਵੇ ਉਹਦੀ ਐਕਚੁਅਲੀ ਮਨਸਾ ਜਿਹੜੀ ਇਹ ਹੈਗੀ ਆ